ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ, ਡਾਇਰੈਕਟੋਰੇਟ ਪੰਜਾਬ ਵੱਲੋਂ PTI ਅਧਿਆਪਕਾਂ ਲਈ ਜਿਹੜਾ ਅੱਜ ਇਸ਼ਤਿਹਾਰ ਹੈ, ਜਿਹੜਾ ਜਿਹੜੀ ਐਡ ਆ, ਉਹ ਜਾਰੀ ਕਰ ਦਿੱਤਾ ਗਿਆ ਹੈ। ਇਸ ਵਿੱਚ ਕੀ ਕੀ ਇੰਸਟਰਕਸ਼ਨਾਂ ਨੇ, ਕਿਹੜੀ ਕਿਹੜੀ ਕੁਆਲੀਫਿਕੇਸ਼ਨ ਚਾਹੀਦੀ ਹੈ, ਤਾਂ ਉਹ ਆਪਾਂ ਹੌਲੀ ਹੌਲੀ ਸਾਰਾ ਰੀਡ ਕਰਾਂਗੇ। ਵੀਡੀਓ ਜ਼ਿਆਦਾ ਲੰਬੀ ਹੋ ਸਕਦੀ ਹੈ ਥੋੜੀ ਜੀ, ਤੇ ਕੋਸ਼ਿਸ਼ ਕਰਾਂਗੇ ਵੀ ਛੇਤੀ ਤੋਂ ਛੇਤੀ ਖਤਮ ਕਰਨ ਦੀ ਇਹਨੂੰ। ਠੀਕ ਹੈ ਜੀ, ਤੇ ਚਲੋ ਸਟਾਰਟ ਕਰਦੇ ਹਾਂ। ਪੱਚੀ ਚਾਰ ਦੋ ਹਜ਼ਾਰ ਪੱਚੀ ਰਾਹੀਂ ਸਕੂਲ ਸਿੱਖਿਆ ਵਿਭਾਗ ਅਧੀਨ ਦੋ ਹਜ਼ਾਰ PTI ਅਧਿਆਪਕਾਂ ਦੀਆਂ ਅਸਾਮੀਆਂ ਨੂੰ ਭਰਨ ਲਈ ਯੋਗ ਉਮੀਦਵਾਰ ਪਾਸੋਂ ਵਿਭਾਗ ਦੀ ਵੈਬਸਾਈਟ ਤੇ ਆਨਲਾਈਨ ਦਰਖਾਸਤਾਂ ਦੀ ਮੰਗ ਮਿਤੀ ਤੇਈ ਸੱਤ ਤੋਂ ਦੋ ਹਜ਼ਾਰ ਪੱਚੀ ਤੋਂ ਬਾਈ ਅੱਠ ਦੋ ਹਜ਼ਾਰ ਪੱਚੀ ਤੱਕ ਹੇਠ ਲਿਖੇ ਕੈਟਾਗਰੀ ਵਾਈਜ਼ ਕੀਤੀ ਜਾਂਦੀ ਹੈ ਜੀ। ਤੇਈ ਤੋਂ ਸਟਾਰਟ ਹੋ ਜਾਵੇਗੀ ਇਹ ਜਿਹੜੀ ਰਜਿਸਟ੍ਰੇਸ਼ਨ ਆ। ਤੇ ਐਸਸੀ ਦੀਆਂ ਹੈਗੀਆਂ ਪੋਸਟਾਂ, ਇਹਨਾਂ ਚੋਂ ਜਨਰਲ ਕੈਟਾਗਰੀ ਦੀਆਂ ਹੈਗੀਆਂ ਸੱਤ ਸੌ ਅੱਸੀ ਤੇ ਵੂਮੈਨ ਇਹਦੇ ਵਿੱਚੋਂ ਰਿਜ਼ਰਵ ਰੱਖੀਆਂ ਗਈਆਂ ਨੇ ਦੋ ਸੌ ਵੀਹ ਜੀ। ਤੇ ਐਸਸੀ ਦੀਆਂ ਹੈਗੀਆਂ ਨੇਗੀਆਂ ਚਾਰ ਸੌ ਪੋਸਟਾਂ ਦੋਨਾਂ ਦੀਆਂ, ਤੇ ਅੱਸੀ ਅੱਸੀ ਪੋਸਟਾਂ ਇਹਨਾਂ ਦੀਆਂ ਰਿਜ਼ਰਵ ਰੱਖੀਆਂ ਗਈਆਂ ਨੇ। ਬੀਸੀ ਦੀਆਂ ਦੋ ਸੌ ਆ, ਅੱਸੀ ਵੂਮੈਨ ਦੀਆਂ ਰਿਜ਼ਰਵ ਰੱਖੀਆਂ ਗਈਆਂ ਨੇ, ਐਕਸ ਸਰਵਿਸਮੈਨ ਦੀਆਂ, ਤੇ ਬਾਕੀ ਹੋਰ ਵੀ ਕੈਟਾਗਰੀਆਂ ਤੁਸੀਂ ਹੌਲੀ ਹੌਲੀ ਦੇਖੀ ਚੱਲੋ ਸਾਰੇ ਆਪਦਾ ਹੀ। ਠੀਕ ਹੈ ਜੀ, ਤੇ ਕੁੱਲ ਮਿਲਾ ਕੇ ਦੋ ਹਜ਼ਾਰ ਪੋਸਟਾਂ ਵਿੱਚੋਂ ਸਾਢੇ ਛੇ ਸੌ ਪੋਸਟ ਹੈ ਜਿਹੜੀ ਉਹ ਵੂਮੈਨ ਦੀ ਹੈਗੀ, ਲੇਡੀਜ਼ ਦੀ ਹੈ। ਤਾਂ ਇਹਦੇ ਵਾਸਤੇ ਵਿੱਦਿਅਕ ਯੋਗਤਾ ਰੱਖੀ ਇਹਨਾਂ ਨੇ ਐਲੀਮੈਂਟਰੀ ਐਜੂਕੇਸ਼ਨ ਤੇ ਬੀਪੀਐਡ ਤੇ ਡੀਪੀ ਸੀਪੀਐਡ ਇਹ ਨੇਗੀਆਂ। ਤੇ ਰੂਲ ਆ ਜਿਹੜੇ ਉਹ ਦੋ ਹਜ਼ਾਰ ਪੱਚੀ ਦੇ ਅਨੁਸਾਰ ਹੀ ਹੋਣਗੇ। ਤੇ ਆਹ ਰੂਲ, ਸਰਵਿਸ ਰੂਲ ਆ, ਪੜ੍ਹ ਲਿਓ ਜੀ ਇਹਨਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਜੇ ਮੈਂ ਪੜ੍ਹਨ ਲੱਗ ਗਿਆ ਤਾਂ ਥੋੜ੍ਹਾ ਜ਼ਿਆਦਾ ਲੰਬੀ ਹੋ ਜਾਏਗੀ। ਤਾਂ ਬਾਕੀ ਟੈਸਟ ਹੋਏਗਾ ਇੱਕ, ਟੈਸਟ ਵਿੱਚ ਜਿਹੜੇ ਹੈਗੇ ਨੇਗੇ ਪਲੱਸ ਟੂ ਕੁਆਲੀਫਿਕੇਸ਼ਨ ਆ ਸੀ। ਦੇਖੋ ਜੀ, ਆ ਨੰਬਰ ਇੱਕ ਤੇ ਬੀਪੀਐਡ ਤੇ ਡੀਪੀ ਸੀਪੀਐਡ, ਸੌਰੀ, ਸੀਪੀਐਡ, ਇਹ ਕੋਰਸ ਹੋਣਾ ਜ਼ਰੂਰੀ ਹੈਗਾ। ਤੇ ਇਸ ਤੋਂ ਬਾਅਦ ਟੈਸਟ, ਫਿਜ਼ੀਕਲ ਟੈਸਟ ਵੀ ਹੋਏਗਾ ਤੇ ਥਿਊਰੀਕਲ ਟੈਸਟ ਵੀ ਹੋਏਗਾ। ਫਿਜ਼ੀਕਲ ਟੈਸਟ ਵਿੱਚ ਮੇਲ ਵਾਸਤੇ ਤੀਹ ਮੀਟਰ ਫਲਾਈਂਗ ਸਟਾਰਟ ਸਪੀਡ ਪੰਜ ਸੈਕਿੰਡ ਤੇ, ਫੀਮੇਲ ਵਾਸਤੇ ਪੰਜ ਪੁਆਇੰਟ ਅੱਸੀ ਸੈਕਿੰਡ ਤੇ। ਦੇਖ ਲਓ ਜੀ ਇੱਥੇ ਸਾਰਾ ਸਾਰਾ ਆਪਦਾ। ਤੇ ਬਾਕੀ ਜੰਪ ਹੋ ਗਿਆ, ਜੰਪ ਵੀ ਹੋਏਗਾ ਵਿੱਚ ਇਹਦੇ, ਹੋਰ ਵੀ ਕਈ ਚੀਜ਼ਾਂ ਨੇ, ਤੇ ਉਹ ਤੁਸੀਂ ਆਪਦਾ ਦੇਖ ਲਿਓ। ਛੇ ਸੌ ਮੀਟਰ ਰਨਿੰਗ ਵੀ ਹੋਏਗੀ, ਸੋਲਾਂ ਸੌ ਮੀਟਰ, ਸੌਰੀ, ਸੋਲਾਂ ਸੌ ਮੀਟਰ, ਜਿਹੜੀ ਮੁੰਡਿਆਂ ਨੇ ਅੱਠ ਮਿੰਟ 'ਚ ਕੱਢਣੀ ਹੋਏਗੀ ਤੇ ਕੁੜੀਆਂ ਨੇ ਨੌਂ ਮਿੰਟ ਤੀਹ ਸਕਿੰਟ ਵਿੱਚ ਕੱਢਣੀ ਹੋਏਗੀ। ਤੇ ਬਾਕੀ ਚੋਣ ਪ੍ਰਕਿਰਿਆ ਜਿਹੜੀ ਹੈਗੀ ਆ, ਲਿਖਤੀ ਟੈਸਟ ਹੋਏਗਾ ਸੱਤਰ ਅੰਕ ਦਾ ਜੀ। ਇਹ 'ਚੋਂ ਪੰਜਾਬੀ ਵਿੱਚ ਵੀ ਹੋਏਗਾ, ਪੰਜਾਬੀ ਦਾ ਪੰਜਾਹ ਪਰਸੈਂਟ ਲੈਣੇ ਜ਼ਰੂਰੀ ਨੇ।
ਹਰੇਕ ਕੈਂਡੀਡੇਟ ਨੂੰ ਜਿਹਦੇ ਪੰਜਾਹ ਪਰਸੈਂਟ ਹੋਣਗੇ, ਉਹਨਾਂ ਦੀ ਹੀ ਮੈਰਿਟ ਜਿਹੜੀ ਉਹ ਤੇ ਜਿਹੜੀ ਆਪਣੀ ਲਿਖਤੀ ਦੀ ਦੇਖੀ ਜਾਊਗੀ, ਤੇ ਬਾਕੀ ਜਿਹੜਾ ਫਿਜ਼ੀਕਲ ਦਾ ਹੋਊਗਾ, ਦੋਨਾਂ ਦੀ ਫੇਰ ਜੁੜੇਗੀ ਜੇ ਪੰਜਾਬੀ ਚੋਂ ਪਾਸ ਹੋਏਗਾ। ਆ ਦੇਖੋ ਜੀ, ਇਹਨਾਂ ਨੇ ਤੀਹ ਪਰਸੈਂਟ ਜਿਹੜਾ ਰਿਟਨ ਟੈਸਟ ਆ ਏ ਨੰਬਰ ਤੇ, ਉਹ ਹੈਗਾ ਗਾ ਸੱਤਰ ਮਾਰਕਸ ਦਾ, ਤੇ ਬਾਕੀ ਜਿਹੜਾ ਹੈਗਾ ਫਿਜ਼ੀਕਲ ਸਪੋਰਟਸ ਵਾਲਾ ਉਹ ਤੀਹ ਦਾ ਗਾ। ਤੇ ਇਹਦੇ ਵਿੱਚੋਂ ਆਹ ਦੇਖੋ ਜੀ, ਇੰਨੇ ਇੰਨੇ ਮਾਰਕਸ ਹੋਣਗੇ ਇਧਰ, ਗ੍ਰੇਡ ਏ ਤੀਹ ਦਾ, ਪੱਚੀ ਦਾ। ਬਾਕੀ ਹੌਲੀ ਹੌਲੀ ਦੇਖ ਲਿਓ ਸਾਰੇ ਸਾਰੇ ਤੁਸੀਂ ਇਹ। ਤੁਹਾਨੂੰ ਐਡ ਜਿਹੜੀ ਉਹ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਮੈਂ ਪਾ ਦੂੰਗਾ ਦੀ ਜੀ। ਤੇ ਬਾਕੀ ਹੋਰ ਇਹਦੇ ਵਿੱਚ ਲਿਖਤੀ ਜਿਹੜਾ ਪੰਜਾਬੀ ਵਿੱਚੋਂ ਆ ਦੇਖੋ ਲਿਖਿਆ ਹੋਇਆ ਇਹਨਾਂ ਨੇ, ਪੰਜਾਬੀ ਮੈਰਿਟ ਅੰਕ ਬਰਾਬਰ ਬਣਦੇ ਹਨ ਤਾਂ ਉਹ ਚਲੋ ਇਹਨਾਂ ਦੀ ਆਪਦੀਆਂ ਨੇ। ਆਹ ਸੀ ਦੇਖੋ, ਪੰਜਾਹ ਪਰਸੈਂਟ ਵਾਸਤੇ ਜ਼ਰੂਰੀ ਆ ਅੰਕ। ਜੇ ਲਿਖਤੀ ਪੰਜਾਬੀ ਚੋਂ ਪੰਜਾਹ ਪਰਸੈਂਟ ਹੋਣਗੇ ਤਾਂ ਹੀ ਉਹ ਪੋਸਟਾਂ ਲਈ ਐਲੀਜੀਬਲ ਮੰਨੇ ਜਾਣਗੇ, ਅਦਰਵਾਈਜ਼ ਚਾਹੇ ਉਹਨਾਂ ਦੇ ਸੱਤਰ ਬਣਦੇ ਹੋਣ ਥਿਊਰੀ ਚੋਂ, ਪਰ ਜੇ ਪੰਜਾਹ ਪਰਸੈਂਟ ਪੰਜਾਬੀ ਚੋਂ ਨਹੀਂ ਲੈਤੇ ਤਾਂ ਉਹਨਾਂ ਦੇ ਉਹ ਨਹੀਂ ਕਾਊਂਟ ਹੋਣਗੇ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਇਹਦੇ 'ਚ। ਤੇ ਬਾਕੀ ਇਹਨਾਂ ਦੀਆਂ ਸਾਰੀਆਂ ਹੈਗੀਆਂ ਨੇ। ਪੇ ਸਕੇਲ ਉਨਾ ਹੀ ਹੈ, ਉਨੱਤੀ ਹਜ਼ਾਰ ਦੋ ਸੌ, ਤਿੰਨ ਸਾਲ ਵਾਲੀ ਪਰਖ ਸਮਾਂ ਹੋਏਗਾ, ਤੇ ਉਮਰ ਹੱਦ ਜਿਹੜੀ ਉਹ ਇੱਕ ਇੱਕ ਪੱਚੀ ਤੋਂ ਅਠਾਰਾਂ ਤੋਂ ਸੈਂਤੀ ਸਾਲ ਦਰਮਿਆਨ ਹੋਣਾ ਚਾਹੀਦਾ ਹੈ। ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਤੇ ਪਛੜੀ ਸ਼੍ਰੇਣੀ ਦੇ ਉਮੀਦਵਾਰਾਂ ਲਈ ਉੱਪਰਲੀ ਸੀਮਾ ਪੰਜ ਸਾਲ ਦੀ ਛੂਟ ਦਿੱਤੀ ਗਈ ਹੈ ਜੀ ਇਹਦੇ 'ਚ। ਤੇ ਬਾਕੀ ਕੇਂਦਰੀ ਰਾਜ ਕਰਮਚਾਰੀ ਜਿਹੜੇ ਵੀ ਪਹਿਲਾਂ ਆਲਰੇਡੀ ਲੱਗੇ ਹੋਏ ਨੇ ਸਕੂਲਾਂ 'ਚ, ਕਾਲਜਾਂ 'ਚ ਸਰਕਾਰੀ ਨੌਕਰੀ ਤੇ, ਉਹਨਾਂ ਲਈ ਪੰਤਾਲੀ ਸਾਲ ਦੀ ਉਮਰ ਹੋਏਗੀ। ਤੇ ਬਾਕੀ ਹੋਰ ਇਹਦੇ 'ਚ ਤੇ ਫੀਸ ਆ ਸੀ, ਜਨਰਲ ਲਈ ਫੀਸ ਹੈ ਜਿਹੜੀ ਇਹਦੀ ਦੋ ਹਜ਼ਾਰ ਰੁਪਈਆ ਗਾ, ਤੇ ਰਿਜ਼ਰਵ ਕੈਟਾਗਰੀ ਐਸ ਸੀ ਤੇ ਬੀ ਸੀ ਲਈ ਹਜ਼ਾਰ ਰੁਪਈਆ। ਆਹ ਫੀਸ ਇਹਨਾਂ ਨੇ ਬਹੁਤ ਜ਼ਿਆਦਾ ਕਰਤੀ, ਦੋ ਹਜ਼ਾਰ, ਪਹਿਲਾਂ ਹਜ਼ਾਰ ਰੁਪਈਆ ਹੁੰਦੀ ਸੀ, ਤੇ ਦਿਨੋਂ ਦਿਨ ਵਧਾਈ ਜਾ ਰਿਹਾ ਫੀਸਾਂ ਇਹ ਵੀ। ਤੇ ਬਾਕੀ ਹੋਰ ਇਹਦੇ 'ਚ ਕੋਈ ਖਾਸ ਨਹੀਂ ਹੈ। ਬਾਕੀ ਉਹ ਸਾਰੀਆਂ ਹੁੰਦੀਆਂ ਸ਼ਰਤਾਂ ਜਿਹੜੀਆਂ, ਉਹ ਤੁਸੀਂ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲਿਓ ਇਹਨਾਂ ਨੂੰ। ਤੇ ਨਹੀਂ, ਵੀਡੀਓ ਜ਼ਿਆਦਾ ਵੱਡੀ ਹੋ ਰਹੀ ਸੀ ਹੈ, ਠੀਕ ਹੈ ਜੀ। ਤੇ ਬਾਕੀ ਸਾਰੀਆਂ ਉਹੀ ਨੇਗੀਆਂ। ਤੇ ਤੇਈ ਤਰੀਕ ਤੋਂ ਇਹਦੀ ਜਿਹੜੀ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਵੇਗੀ। ਸਾਰਿਆਂ ਨੇ ਆਪਦਾ ਆਪਦਾ ਦੇਖ ਲੈਣਾ ਵੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਉਹ ਬਣਦੀ ਹੈ ਜਾਂ ਨਹੀਂ ਬਣਦੀ ਹੈ, ਇੱਕ ਵਾਰ ਚੈੱਕ ਕਰ ਲਿਓ ਸਾਰੀ ਜੀ। ਤੇ ਬਾਕੀ ਸਾਰਾ ਕੁਛ ਇਹ ਮੈਂ ਪੀਡੀਐਫ ਜਿਹੜੀ ਇਹਦੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਤੇ ਉਹ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਿਓ ਵੀ ਤੁਹਾਨੂੰ ਉਹਦੇ ਵਾਸਤੇ ਬੈਨੀਫਿਟ ਮਿਲੇਗਾ, ਵੀ ਕਿਹੜੀ ਕੈਟਾਗਰੀ 'ਚ ਬੈਨੀਫਿਟ ਮਿਲਣਾ ਜਾਂ ਕੀ ਚਾਹੀਦਾ ਉਹਦੇ ਵਾਸਤੇ। ਤੇ ਬਾਕੀ ਹੋਰ ਇਹ 'ਚ ਹੈ ਨਹੀਂਗਾ, ਠੀਕ ਹੈ ਜੀ। ਓਕੇ ਜੀ, ਧੰਨਵਾਦ। ਤੇ ਇੱਕ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਹੋਰ ਨਵੀਆਂ ਨਵੀਆਂ ਜਾਣਕਾਰੀਆਂ ਸਭ ਤੋਂ ਪਹਿਲਾਂ ਫਾਸਟ ਜਾਣਕਾਰੀ ਇਸ ਚੈਨਲ ਤੇ ਮਿਲਦੀ ਹੈ। ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸੰਬੰਧਿਤ ਕਰਮਚਾਰੀਆਂ ਨੂੰ, ਸੰਬੰਧਿਤ ਕੈਂਡੀਡੇਟਾਂ ਨੂੰ ਇਹ ਮਿਲ ਸਕੇ ਜੀ। ਧੰਨਵਾਦ ਜੀ।